ਤਿੰਨ ਵਜੇ ਦੋ ਵੱਜ ਕੇ 58 ਮਿੰਟ ਤੇ ਗੱਲਾਂ ਕਰਦਾ
ਇੱਕ ਤੁਹਾਡੇ ਤੇ ਹੋਰ ਐਲੀਗੇਸ਼ਨ ਲਗਾ ਰਹੇ ਤੁਹਾਡੀ
ਤੇ ਇਹ ਕਿੱਥੇ ਹੁੰਦੀ ਸੀ ਇਹਨੂੰ ਪੁੱਛੋ ਇਹ ਕਿੱਥੇ ਹੁੰਦੀ
ਮੈਂ ਰਾਤ ਨੂੰ ਸੁੱਤੀ ਪਈ ਹੁੰਦੀ ਸੀ ਇਹਨਾਂ ਦੀ ਭੈਣ ਸਦਾ ਭੇਜਦੀ ਆ ਤੁਸੀਂ
ਮਦਰ ਤੇ ਕਹਿੰਦੇ ਸੀ ਨਸ਼ਾ ਵੇਚਦੀ ਤੁਹਾਡੀ ਮਦਰ ਉਹ ਕਹਿੰਦੀ।
ਜੇ ਮੈਂ ਨਹੀਂ ਜੇ ਮੈਂ ਖਾਂਦਾ ਨਾ ਜੇ ਮੈਂ ਖਾਂਦਾ ਜੇ ਇਹ ਕਹਿੰਦੀ ਮੈਂ ਨਸ਼ਾ ਖਾਂਦਾ ਤੇ ਫਿਰ ਇਹਨਾਂ ਨੇ ਘਰੋਂ ਲੈ ਕੇ ਨਹੀਂ ਇਹ ਵੇਚਦੇ ਸੀ।
ਮੇਰੇ ਤੇ ਮੇਰੇ ਤੇ ਮੇਰੇ ਤੇ ਐਲੀਗੇਸ਼ਨ ਲਗਾਉਂਦੇ ਮੇਰੇ ਮਦਰ ਤੇ ਲਗਾਉਂਦੇ ਮੇਰੇ ਭਰਾ ਤੇ ਭਰਾ ਤੇ ਲਗਾਉਂਦੇ ਆ
ਕਿਸ ਚੀਜ਼ ਦਾ ਨਸ਼ਾ ਖਾਂਦੇ
ਕਿਸ ਚੀਜ਼ ਦਾ
ਇਹਨੂੰ ਪੁੱਛੋ ਜਿਹੜੇ ਕਹਿੰਦੇ ਵੀ ਖਾਂਦਾ।
ਤੁਸੀਂ ਮੇਰੇ ਘਰ ਦੇ ਮੇਰੇ ਤੁਸੀਂ
ਹੂੰ
ਕੌਣ ਹੈਗਾ
ਬੂਟਾ ਪਿੰਡ ਜਾ ਕੇ ਇੱਥੇ ਲਾਈਵ ਸਾਰੇ ਮਹੱਲੇ ਤੋਂ ਪੁੱਛ ਸਕਦੇ ਹੋ ਇਹਨਾਂ ਦੀ ਗਲੀ ਵਿੱਚ ਜਾ ਕੇ ਪੁੱਛ ਸਕਦੇ ਹੋ।
ਇਹਨੂੰ ਪੁੱਛੋ
ਭਾਜੀ ਸਾਡੀ ਵੀਡੀਓ ਕਿਉਂ ਬਣਾ ਰਹੇ ਹੋ ਤੁਸੀਂ
ਇਹ ਸਾਡੀ ਵੀਡੀਓ ਕਾ ਬਣਾ ਰਹੇ ਯਾਰ ਕੌਣ ਹੈ ਨਹੀਂ ਕੌਣ ਹੈ ਗੱਲ ਕਰਾ ਰਿਹਾ ਕੌਣ
ਕੌਣ ਹੋ ਤੁਸੀਂ ਕੌਣ ਹੋ ਕੌਣ ਹੋ ਤੁਸੀਂ
ਇਹਨਾਂ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਆ
ਹਾਂਜੀ ਮੈਡਮ।
ਭਾਈ ਕੀ ਨਾਮ ਤੇਰਾ
ਕਦੀ ਕਿਸੇ ਦੇ ਫੋਨ ਕਰਾਏ ਜਾ ਰਹੇ ਕਦੀ ਕਿਸੇ ਦੇ ਫੋਨ ਕਰਾਏ ਜਾ ਰਹੇ ਆ।
ਕਿਹੜੀ ਕਿਹੜੀ ਫੈਕਟਰੀ ਆ
ਇਹ ਬੰਦਾ ਕਦੋਂ ਤੋਂ ਪ੍ਰੈਸ਼ਰ ਵੀ ਪਾ ਰਿਹਾ ਆ
ਆ ਆ ਫੈਕਟਰੀ ਆ
ਤਸਵੀਰਾਂ ਦੇਖੋ ਜੀ ਆ ਫੈਕਟਰੀ ਦੇ ਵਿੱਚ
ਬਿਲਕੁਲ ਇਹ ਤਸਵੀਰਾਂ ਬਸਤੀ ਬਾਵਾ ਖੇਲ ਦੇ ਏਰੀਆ ਦੀਆਂ ਲੈਦਰ ਕੰਪਲੈਕਸ ਦੀਆਂ।
ਬੱਚੇ ਨੂੰ ਲੈ ਕੇ ਬੈਠੀ ਹੋਈ ਸੀਗੀ ਸੈਂਟਰ ਦੇ ਵਿੱਚ। ਆਪਾਂ ਇਹਨੂੰ ਬਥੇਰਾ ਕਿਹਾ ਵੀ ਸਾਈਡ ਤੇ ਹੋ ਜਾ ਮੈਡਮ ਬੱਚਾ
ਮੇਰੀ ਜ਼ਿੰਦਗੀ ਖਰਾਬ ਹੋ ਗਈ ਨਾ ਮੈਨੂੰ ਘਰੇ ਰੱਖਦਾ ਨਾ ਮੈਨੂੰ ਬਾਹਰ ਰੱਖਿਆ ਇਹਨੇ ਬੱਚਾ ਰੋਲਿਆ ਪਿਆ ਆ ਇਹਨੂੰ ਪੁੱਛਿਆ ਚਾਹੁੰਦਾ ਕੀ ਆ ਬਸ
ਜਨਾਨੀ ਨਹੀਂ ਜਨਾਨੀ ਜਾਂ ਸੜਕਾਂ ਦੇ ਉੱਤੇ ਆ ਰਹੀ ਹੈ ਤੇ ਤੁਸੀਂ ਉੱਤੋਂ ਭਾਜੀ ਵੀਡੀਓ ਸਾਡੀ ਬਣਾ ਰਹੇ ਹੋ।
ਤੁਹਾਡੀ ਨਹੀਂ ਮੈਂ ਵੀਡੀਓ ਕੋਈ ਨਹੀਂ ਬਣਾ ਰਿਹਾ ਭਾਜੀ ਮੈਂ ਕਹਿ ਰਿਹਾ ਸੀਗਾ ਸੈਂਟਰ 'ਚ ਬੈਠੇ ਹੋਏ ਸੀ ਫਿਰ ਅਸੀਂ ਪੁਲਿਸ ਵਾਲੇ ਨੂੰ ਮੈਂ ਬੁਲਾ ਕੇ ਲਿਆਇਆ।
ਜਿਹਨੇ ਜਨਾਨੀ ਰੱਖੀ ਜਨਾਨੀ ਨਾ ਰਵੇ ਮੈਨੂੰ ਛੱਡੇ ਦੋ ਗੱਲਾਂ ਚ ਗੱਲ ਕਰ ਮੇਰੇ ਨਾਲ ਰਹਿਣਾ ਤੇ ਮੇਰੇ ਬੱਚੇ ਨਾਲ ਰਵੇ ਸਰ ਮੈਨੂੰ ਪਤਾ ਦੋ ਕੁ ਮਹੀਨੇ ਤੋਂ ਚੱਲਿਆ ਆ।
ਮੈਡਮ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਜਨਾਨੀ ਰੱਖੇ ਨੂੰ?
ਮੇਰਾ ਇਹੀ ਚੀਜ਼ ਰੋਂਦੇ ਦੋ ਮਹੀਨੇ ਤੋਂ ਮੈਨੂੰ ਪਤਾ ਚੱਲਿਆ ਸਰ ਬੇਦਖਲ ਕੀਤਾ ਹੋਇਆ ਕਹਿੰਦੇ ਸਾਡਾ ਚ ਰੋਲ ਨਹੀਂ ਰਹਿੰਦਾ ਉੱਥੇ ਹੀ ਆ।
ਤੇ ਤੁਸੀਂ ਇਹਨਾਂ ਦੇ ਘਰ ਦੇ ਨਾਲ ਨਹੀਂ ਗੱਲ ਕੀਤੀ?
ਤੇ ਨਹੀਂ ਨਹੀਂ ਤੁਹਾਡੇ ਨਾਲ ਰੋਜ਼ ਨਹੀਂ ਰਹਿੰਦਾ।
ਅੱਛਾ
ਸਰਕਾਰੀ ਸਕੂਲ ਮੇਰੇ ਨਾਲ 2 ਸਾਲ 2 ਸਾਲਾਂ ਤੋਂ ਰਹਿ ਰਿਹਾ ਸੀਗਾ। 8 ਤੋਂ 9 ਮਹੀਨੇ ਹੋ ਗਏ ਆ ਇਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ ਹੋ ਰਹੀ ਆ
ਅੱਜ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਅੱਜ ਇਹ ਫੈਕਟਰੀ ਦੇ ਏਦਾਂ ਲੜਕੇ
ਸਰ ਮੈਂ ਜਦੋਂ ਆਪਣੇ ਅੱਖੀ ਪ੍ਰੂਫ ਦੇਖ ਲਿਆ ਤਾਂ ਆਈ ਆ ਮੈਂ।
ਅੱਛਾ।
ਨਹੀਂ ਤਾਂ ਮੈਂ ਉਦਾਂ ਨਹੀਂ ਆਈ 4 ਸਾਲ ਹੋ ਗਏ ਇਸ ਫੈਕਟਰੀ 'ਚ ਲੱਗਣ ਮੈਂ ਨਹੀਂ ਬੜੀ ਇਸ ਫੈਕਟਰੀ 'ਚ। ਅੱਜ ਆਈ ਆ ਸਬੂਤ ਲੈ ਕੇ ਆਈ ਆ।
ਉਹ ਤਾਂ ਕਹਿੰਦਾ ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ
ਸਰ
ਨਹੀਂ
ਕੋਈ ਏਦਾਂ।
ਤੁਹਾਡੇ ਸਾਹਮਣੇ ਕਹਿੰਦਾ ਨਾ। ਹੁਣ ਤੁਸੀਂ ਸਾਰੇ ਵਿੱਚ ਗਵਾਹ ਆ
ਨਹੀਂ ਤੁਹਾਡੀ ਤੁਹਾਡੀ ਜਿਹੜੀ ਤੁਸੀਂ ਲੇਡੀਜ਼ ਐਲੀਗੇਸ਼ਨ ਲਗਾ ਰਹੇ ਹੋ ਤੁਹਾਡੀ ਉਹਦੇ ਨਾਲ ਕਦੀ ਗੱਲਬਾਤ ਹੋਈ ਹੈ?
Pinky ਸਰ ਮੇਰੀ ਨਹੀਂ ਹੋਈ ਮੈਂ ਦੇਖ ਕੇ ਤਾਂ ਹੀ ਆਈ।
ਹੂੰ
ਤੁਸੀਂ ਯਕੀਨ ਕਰਿਓ ਮੈਂ ਉੱਥੇ ਆ ਕੇ ਖੜੀ ਹੋਈ
ਨਹੀਂ ਇਹ ਜਿਹੜੀ ਚੈਟਿੰਗ ਹੈ ਇਹਦੇ ਨਾਲ ਆ Pinky ਨਾਲ ਆ ਕੀ ਲਿਖਿਆ ਕੀ ਹੋਇਆ ਉਹੀ ਤੁਹਾਨੂੰ ਪੁੱਛ ਰਿਹਾ।
ਤੁਸੀਂ ਪਹਿਲਾਂ ਵੀ ਨਹੀਂ ਤੁਸੀਂ ਪਹਿਲਾਂ ਵੀ ਕਦੀ ਕੰਪਲੇਂਟ ਦਿੱਤੀ ਹੈ ਸੋ ਮੌਕੇ ਤੇ ਪੁਲਿਸ
ਉਹਦੇ ਬੈਕ ਤੇ ਕਮੈਂਟ ਕਰਦਾ ਆ।
ਬਿਲਕੁਲ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਤਸਵੀਰਾਂ ਲੈਦਰ ਕੰਪਲੈਕਸ ਦੀਆਂ।
ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਹੋਇਆ
ਜੀ ਇਹ ਜਿਹੜੀ ਚੈਟਿੰਗ ਦਿਖਾ ਰਹੀ ਹੈ ਨਾ ਇਹ ਘੱਟੋ ਘੱਟ 3-4 ਸਾਲ ਪੁਰਾਣੀ ਹੈ ਉਹ ਵੀ ਇਹਨੇ ਕੀਤੀ ਹੋਈ ਖੁਦ ਮੇਰੀ ਫੇਸਬੁੱਕ ਦੀ ਆਈਡੀ ਤੋਂ।
ਕਰੋ ਗੱਲ ਦਿਖਾਓ
ਫੇਸਬੁੱਕ ਦੀ ਆਈਡੀ ਤੋਂ ਇਹ ਕਹਿੰਦੀ WhatsApp ਤੇ ਜਾਂ ਪੁੱਛੋ।
ਤੇ ਹੁਣ ਕੀ ਪ੍ਰੈਜ਼ੈਂਟ ਕੀ ਗੱਲਬਾਤ ਹੈ ਇੱਥੇ?
ਸਾਨੂੰ ਤਾਂ ਇਹਨਾਂ ਨੇ ਕੀਤੀ ਤੇ ਰਸਤੇ ਦੇ ਵਿੱਚ ਜਨਾਨੀ ਬੱਚਾ ਲੈ ਕੇ ਬੈਠੀ ਆ ਆ ਕੇ ਅਸੀਂ ਸਾਈਡ ਤੇ ਕਰਾ ਉਹ ਕਹਿੰਦੀ ਮੈਂ ਆਪਣੇ
ਹੂੰ ਨਹੀਂ ਸਾਈਡ ਤੇ ਕਰਾਤੀ ਪਰ ਉਹ ਜਿੱਦਾਂ ਕਹਿ ਰਹੇ ਕਿ ਇਸ ਫੈਕਟਰੀ ਦੇ ਵਿੱਚ ਲੇਡੀ ਕੰਮ ਕਰਦੀ ਹੈ ਜਿਹਦੇ ਨਾਲ ਉਹਦੇ ਹਸਬੰਡ ਦੀ ਗੱਲਬਾਤ ਹੈ
ਉਹ ਹੁਣ ਇਹਨਾਂ ਦੋਵਾਂ ਜੀਆਂ ਨੂੰ ਪਤਾ ਹੋਇਆ ਕਹਿੰਦੀ ਵੀ ਸਾਡਾ ਇੱਥੇ
ਅੱਜ
ਨਹੀਂ ਤੁਹਾਡੀ ਹੋਈ ਅੰਦਰ
ਲੜਦੇ ਨਾ ਘਰ ਦਾ ਮੈਟਰ ਹੈ
ਕੀਤਾ ਵਿਆਹ ਮੇਰੇ ਡੈਡੀ ਨੂੰ ਬੁਲਾ ਕੇ।
ਫੈਕਟਰੀ ਗੱਲਬਾਤ ਹੋਈ
ਜ਼ਬਰਦਸਤੀ ਕੀਤਾ?
ਜ਼ਬਰਦਸਤੀ ਕੀਤਾ ਇਹਨਾਂ ਨੇ ਵਿਆਹ।
ਹਾਂਜੀ ਨਹੀਂ ਜ਼ਬਰਦਸਤੀ ਕਿੱਦਾਂ ਕਰਤਾ ਮੇਰੀ ਗੱਲ ਸੁਣੋ।
ਭਾਜੀ ਤੁਸੀਂ ਨਿਆਣੇ ਜ਼ਬਰਦਸਤੀ ਆ ਫਾਹ ਲੈਣ ਇਹਦਾ ਦਰਵਾਜ਼ਾ ਤੋੜ ਕੇ ਕੱਢਿਆ ਸੀ ਇਹਨੂੰ ਬਾਹਰ ਇਹਦੇ ਘਰ ਦੇ 7
ਭਾਜੀ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਗੁਰਦੁਆਰੇ ਸਾਹਿਬ 'ਚ ਪੂਰੇ
ਸਾਲ ਹੋ ਗਏ।
ਤੇ 7 ਸਾਲ 'ਚ ਤੁਹਾਨੂੰ ਹੁਣ ਪਤਾ ਲੱਗਾ ਬ- ਜ਼ਬਰਦਸਤੀ ਹੋਇਆ?
ਰਿਸ਼ਤੇਦਾਰਾਂ ਨੂੰ ਦੋ ਬੱਚਿਆਂ ਨੂੰ ਜ਼ਬਰਦਸਤੀ ਕਰਾਇਆ ਜਾ ਸਕਦਾ ਮੈਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ
ਇਹਨਾਂ ਨੇ ਬੁਲਾਇਆ ਮੇਰੇ ਡੈਡੀ ਨੂੰ 1:30 ਵਜੇ ਤੱਕ 1:30 ਵਜੇ ਆਇਆ ਡੈਡੀ ਸਵੇਰ ਦਾ ਆ ਗਿਆ
ਨਹੀਂ, ਜ਼ਬਰਦਸਤੀ ਕਿੱਦਾਂ ਵਿਆਹ ਹੋ ਗਿਆ ਭਾਜੀ
ਬਾਜੀ
ਇਹ ਕਹਿੰਦੇ ਹੀ ਲੈ ਜਾਓ ਏਦਾਂ ਹੀ ਡੈਡੀ
ਸਾਰੀ ਪਬਲਿਕ
ਹਾਂਜੀ
ਕਹਿੰਦੇ ਏਦਾਂ ਨਹੀਂ ਮੈਂ ਲੈ ਕੇ ਆਣੀ ਕੱਲ ਨੂੰ ਤੁਸੀਂ ਕੰਪਲੇਂਟ ਕਰ ਦੋ ਕਿ ਸਾਡੀ ਕੁੜੀ ਲੈ ਕੇ ਡੈਡੀ
ਅੱਛਾ ਪਹਿਲੇ ਸੜਕ ਦੇ ਵਿੱਚ ਬੈਠੇ ਸੀ
ਬਾਜੀ ਕੱਲਾ ਪ੍ਰੂਫ
ਕਹਿੰਦੇ ਅੱਜ ਤੋੜਨੀ ਤੇ ਵਿਆਹ ਕੇ ਤੋਰੋ।
ਇੱਕ ਕੀ ਕਹਿੰਦੇ ਆ ਇਹਦੇ ਰਿਸ਼ਤੇਦਾਰ ਨੂੰ ਮੈਂ
ਵਿਆਹ ਕੇ ਤੋਰੋ
ਕੀ ਕਹਿੰਦੇ ਜੀ ਤੁਸੀਂ
ਬੇ ਮਜਬੂਰ ਕਰ ਸਕਦੀ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਗੁਰਦਾਸਪੁਰ ਤੋਂ ਬਾਜੀ
ਮੈਡਮ ਉਹ ਕਹਿੰਦੇ ਜ਼ਬਰਦਸਤੀ ਹੋਇਆ ਵਿਆਹ ਜੀ।
ਤਾਲਾ ਇਹ ਦਰਵਾਜ਼ਾ ਤੋੜ ਕੇ ਇਹਨੂੰ ਕੱਢਿਆ ਸੀ ਉਦੋਂ
ਗੁਰਦਾਸਪੁਰ ਤੋਂ ਰਿਸ਼ਤੇਦਾਰਾਂ ਨੂੰ ਮੈਂ ਬੇਦਖਲ ਇਹ ਜ਼ਬਰਦਸਤੀ ਕਰ ਸਕਦੀ ਆ ਠੀਕ ਹੈ
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਜਿਹਨੇ ਵਿਆਹ
ਪਰ ਮੈਡਮ 7 ਸਾਲਾਂ
ਹਾਂਜੀ
ਦੀ ਵੀਡੀਓ
'ਚ ਹੁਣ ਪਤਾ ਲੱਗਿਆ ਇਹਨਾਂ ਨੂੰ।
ਹਾਂਜੀ ਭਾਜੀ ਤੁਸੀਂ ਦੱਸੋ 498 ਏ 498 ਬੀ ਪਰਚਾ ਕਿੱਦਾਂ ਪੈਂਦਾ?
ਠੀਕ ਹੈ ਇਹ ਅੱਜ ਕਹਿੰਦੀ ਕਿ ਮੇਰੀ ਲਵ ਮੈਰਿਜ ਨਹੀਂ ਸਾਡੀ ਲਵ ਮੈਰਿਜ ਹੋਈ ਦੀ ਹੈ ਲਵ ਮੈਰਿਜ ਹੈ ਹੋਈ ਸਾਡੀ ਗੁਰਦੁਆਰੇ ਦੇ ਵਿੱਚ ਹੀ ਹੈ
ਬਿਨਾਂ ਪ੍ਰੂਫ ਤੋਂ ਪੈਂਦਾ ਆ? ਦੱਸੋ
ਪਰ ਭਾਈ ਵੀ
ਫੇਰੇ
ਬਿਨਾਂ ਮੈਂ ਲਵ ਮੈਰਿਜ ਤੋਂ ਆਪਣੇ ਘਰੇ
ਤਾਂ ਲਵ ਮੈਰਿਜ ਹੋਈ ਫਿਰ ਵੀ ਤੁਹਾਡੇ
ਮੈਡਮ, ਉਹ ਮੈਡਮ ਉਹੀ ਕਹਿ ਰਹੇ ਹੋ ਜਿਹੜੀ ਇਹ ਤੁਸੀਂ ਚੈਟ ਦਿਖਾ ਰਹੇ ਹੋ ਨਾ Pinky ਦੇ ਨਾਲ ਉਹ ਕਹਿੰਦੇ ਉਹ 4 ਸਾਲ ਪੁਰਾਣੀ ਆ।
ਦਾਜ ਲੈ ਕੇ ਆ ਸਕਦੀ ਆ ਹਾਂਜੀ ਇੱਧਰ ਵੀ ਬੈਕ ਦੇਖ ਲਓ
ਕੇ ਪੁੱਛ ਲਓ ਫਿਰ ਉਹ 3-4 ਸਾਲ
ਉਹ ਕਿਹਦੀ ਚੈਟ
ਤਰੀਕ ਪੜ੍ਹ ਸਕਦੇ ਹੋ ਤੁਸੀਂ
ਪੁਰਾਣੀ ਹੈ ਤੁਸੀਂ ਡਿਟੇਲ ਕਢਾ ਕੇ ਦੇਖ ਲਓ ਉਹ ਪੂਰੀ ਦਿਖਾ
ਉਹ ਕਹਿੰਦੇ ਪੁਰਾਣੀਆਂ ਜਿਹੜੀਆਂ ਚਟੀਆਂ ਕੱਢ ਲਈਆਂ ਅੱਜ ਬਾਹਰ।
ਮੇਰੀ ਗੱਲ ਸੁਣੋ ਤਰੀਕ ਦੇਖੋ
ਮੇਰੀ ਫੇਸਬੁੱਕ ਤੇ ਨ-
ਹੈਗੀ ਤੁਹਾਡੀ ਹੈ
ਟੂਡੇ
ਮੇਰੀ ਨਹੀਂ ਹੈਗੀ ਇਹ ਖੁਦ ਕਰਦੀ ਗੱਲਾਂ ਫੇਸਬੁੱਕ ਤੇ ਮੇਰੀ ਆਈਡੀ
ਟੂਡੇ ਦੇਖ ਲਓ ਤਰੀਕ ਪੜ੍ਹ ਕੇ ਜਾ
ਮੈਡਮ ਇਹ ਟੂਟ ਜਦੋਂ ਸਕਰੀਨਸ਼ਾਟ ਲਵਾਂਗੇ ਟੂਡੇ ਦਾ ਉਦੋਂ ਹੀ ਆਊਗਾ ਨਾ ਲਿਖਿਆ।
ਸਕਰੀਨਸ਼ਾਟ ਦੇਖੋ ਕਿੱਦਾਂ ਲਿਆ ਗਿਆ ਆ।
WhatsApp ਦੀ ਨਹੀਂ ਹੈਗੀ WhatsApp ਦੀ ਨਹੀਂ ਹੈਗੀ ਫੇਸਬੁੱਕ ਤੋਂ ਲਿ- ਕੀਤੀ ਦੀ ਇਹਨੇ ਫੋਟੋ ਚੱਕੀ।
ਕਾਦੀ ਹੈ
ਆਹ ਦੇਖੋ ਸਕਰੀਨਸ਼ਾਟ ਕਿਸ ਦਿਨ ਲਿਆ ਗਿਆ ਹੈ ਸਕਰੀਨਸ਼ਾਟ ਦੇਖੋ ਕਿਸ ਦਿਨ ਲਿਆ ਗਿਆ ਹੈ
ਦੱਸਦਾ ਸੀ ਇਹਨੇ ਆਪ ਹੀ ਕੀਤੇ ਦੀਆਂ ਡਾਊਨਲੋਡ ਆਪ ਹੀ ਚੱਕੀ ਦੀਆਂ ਨੇ ਆਪ ਹੀ ਗੱਲ
ਕੀ ਇਹ ਚ ਲਿਖਿਆ ਕੀ ਆ?
ਸਰ ਲੜਕੀ ਦੀ ਬੈਡ ਤੇ ਕਮੈਂਟ ਕਰਦਾ ਤੇ Pinky ਨਾਮ ਹੈ ਨਾਮ ਵੀ ਦੱਸ
ਤੁਸੀਂ ਦੱਸ ਦਿਓ ਪੜ੍ਹ ਕੇ ਸੁਣਾਓ ਨਾ ਮੈਂ ਪਸੰਦ ਆ
ਨਹੀਂ ਉਹ ਕਹਿੰਦੇ ਵਿਆਹ ਆਪਾਂ ਪੂਰੀ ਫੈਮਿਲੀ ਲੈ ਕੇ ਆਏ ਗੁਰਦਾਸਪੁਰ
ਦਿੱਤਾ ਆ ਇਹਨਾਂ ਦੇ EMPLOYE ਆ Pinky
ਭਾਜੀ ਉਹ ਕਹਿੰਦੇ ਲੜਕੀ ਦੀ ਲੜਕੀ ਨੂੰ ਗਲਤ ਕਮੈਂਟ ਕਰਦਾ ਵਾ ਤੇ ਉਹਨਾਂ ਦੀ ਚੈਟ ਦੇ ਵਿੱਚ ਸਾਰਾ ਕੁਝ ਹੈਗਾ ਵਾ।
ਫੈਮਿਲੀ ਨਾਲ ਕੀਤਾ ਸਭ ਮੈਨੂੰ ਨਹੀਂ ਪਤਾ ਜਿੰਨਾ ਕਹਿੰਦੇ ਨਾ ਕਿ ਜੋ ਜਿੰਨਾ ਮਰਜ਼ੀ ਕੂਆ ਖੋਦੀ ਜਾਓ ਉਹਨੂੰ ਖੋਦੀ ਜਾਓ ਖੋਦੀ ਜਾਓ ਖੋਦੀ ਉਹ ਕ- ਹਿਸਾਬ ਹੈ ਨਾ। ਜਿੰਨੀਆਂ ਮਰਜ਼ੀ ਕੋਈ ਗੱਲਾਂ ਸੁਣੋ ਕਹਾਣੀਆਂ ਨੇ ਬਣਾਈ ਜਾਣੀਆਂ ਬਣਾਈ ਜਾਣੀਆਂ ਆ ਮੈਂ ਤੁਹਾਡੇ ਅੱਗੇ ਹੱਥ ਜੋੜੇ ਠੀਕ ਹੈ ਜਿਹੜੇ ਬਿਆਨ ਲੈਣੇ ਇਹਦੇ ਲੈ ਲਓ ਜੋ ਵੀ ਫੈਸਲਾ ਲੈਣੇ ਮੈਨੂੰ ਪਤਾ ਥਾਣੇ
ਜਦੋਂ ਬੰਦਾ ਨਾ ਕਲਪ ਜਾਂਦਾ ਬੱਚਾ ਜੋੜਦਾ ਆ
ਨਹੀਂ ਤੁਸੀਂ ਆਪ
'ਚ ਤੇ ਅਲੀਗੇਸ਼ਨ ਲਾਂਦੀ ਹੈ ਕਿ ਮੈਂ ਨਸ਼ੇ ਕਰਦਾ ਮੇਰੇ ਅੱਜ ਟੈਸਟ ਕਰਾ ਲਓ ਅੱਜ ਅੱਜ ਟੈਸਟ ਕਰਾ ਲਓ
ਮਤਲਬ ਜਿਹੜੇ ਤੁਸੀਂ ਕਹਿੰਦੇ ਐਲੀਗੇਸ਼ਨ ਲਗਾ ਰਹੇ ਝੂਠੇ ਆ।
ਤੇ ਜਿਹੜੇ ਕਿਸੇ ਹੋਰ ਕੁੜੀ ਨਾਲ ਤੁਹਾਨੂੰ ਜੋੜ ਰਹੇ ਆ, ਉਹ ਵੀ ਝੂਠਾ ਹੀ ਆ।
ਝੂਠ ਆ ਮੇਰੇ ਨਾਲ ਕੰਮ ਕਰਦੀ ਇੱਕ ਕੁੜੀ ਨਹੀਂ ਕਰਦੀ ਚਾਰ ਪੰਜ Pinky ਦਾ ਨਾਂ ਪਤਾ ਕਿਉਂ ਲੈਂਦੀ ਪਈ ਆ ਉਦਾਂ ਨੂੰ ਮੈਂ ਫੈਕਟਰੀ ਆ ਘਰੇ ਆ ਕੇ ਗੱਲ ਕੀਤੀ ਸਾਡੇ ਉੱਥੇ ਕੁੜੀ ਕੰਮ ਕਰਦੀ Pinky ਥੋੜੀ ਹੈਗੀ ਸ਼ੈਤਾਨ ਜੀ ਮੈਂ ਕਿਹਾ ਕੱਲੀ ਬੋਲਦੀ ਰਹਿੰਦੀ ਆ ਇਹਨੇ ਉਹਦੇ ਨਾਲ ਹੀ ਮੇਰਾ ਨਾਂ ਜੋੜਤਾ ਜੀ।
ਇੱਕ ਹੀ Pinky ਕੁੜੀ ਇੱਕ ਹੀ Pinky ਆ ਅੱਛਾ ਕਿਹੜੀ ਗੱਲ ਕਿਹੜੀ ਗੱਲ ਕਦੀ ਨਹੀਂ ਰੋਂਗ ਰੋਂਗ ਇਨਫੋਰਮੇਸ਼ਨ ਦੇ
ਤੇ ਨਹੀਂ ਪਹਿਲਾਂ ਤੁਸੀਂ
ਇਹਨੇ ਉਹਦੇ ਨਾਲ ਹੀ ਮੇਰਾ ਨਾਂ
ਰਿਹਾ ਆ
ਇਹ- ਇਹ-
ਜੋੜ
ਰੋਂਗ ਇਨਫੋਰਮੇਸ਼ਨ ਦੇ ਰਿਹਾ ਆ ਮੇਰੇ ਬੱਚੇ ਦਾ ਮੂੰਹ
ਇਹਨਾਂ ਨੂੰ ਵੀ ਤੁਸੀਂ ਇਹ ਕਹਿੰਦੇ ਸੀ ਪਾਗਲ ਆ ਉੱਤੇ ਸਾਰੇ ਪਾਗਲ ਹੀ ਆ।
ਕਿੱਦਾਂ
ਨਾ ਕੈਮਰੇ 'ਚ ਲੈ ਕੇ ਆਇਆ
ਪਹਿਲਾਂ ਤੁਸੀਂ ਇਹ-
ਵੈਸੇ
ਜਾਵੇ ਤੁਸੀਂ
ਇਹਨਾਂ ਨੂੰ ਕਹਿੰਦੇ
ਉਦਾਂ ਗੱਲ ਕਰਦੇ ਪਏ ਆ ਜਿੱਦਾਂ ਕਿ ਉੱਥੇ ਕੁੜੀ ਕੰਮ ਕਰਦੀ
ਬੱਚੇ ਦਾ ਬਿਆਨ ਲਿਆ ਜਾਵੇ ਉਹਨੂੰ ਕੀ ਕਹਿੰਦਾ ਆ
ਤੁਸੀਂ ਇਹਨਾਂ ਨੂੰ ਵੀ ਸਾਈਕੋ ਕਹਿ ਰਹੇ
ਆ ਓਪਨ
ਤੁਸੀਂ
ਨੇ ਵੀ ਸਾਈਕੋ
ਉਹਨੂੰ ਸਾਈਡ ਤੇ ਬੱਚੇ ਨੂੰ
ਸਾਈਕੋ
ਹੈਗੇ
ਜਾ ਕੇ ਪੁੱਛ ਲਓ
ਇਹਨਾਂ ਨੂੰ ਵੀ ਸਾਈਕੋ ਕਹਿ ਰਹੇ
ਮੰਨਦੀ ਨਹੀਂ ਕਿਸੇ ਦੀ ਸੱਤ ਸਾਲਾਂ ਦੀ ਨਹੀਂ
ਬੱਚੇ ਨੂੰ ਸਾਈਡ
ਤੁਸੀਂ ਇਹਨਾਂ ਨੂੰ ਵੀ ਸਾਈਕੋ ਕਹਿ ਰਹੇ Pinky ਨੂੰ ਵੀ ਸਾਈਕੋ ਕਹਿ ਰਹੇ ਮਤਲਬ ਸਾਰੇ
ਮੇਰੀ ਮੰਨੀ ਇਹ ਤੇ ਹੈਗੀ ਆ ਇਹ ਸਾਈ-
ਨਹੀਂ ਭਾਜੀ ਮੈਂ ਮੈਂ
ਪਾਗਲ ਹੀ ਆ।
ਭਾਜੀ ਇੱਕ ਗੱਲ
ਉਹਨੂੰ ਮੈਂ ਸਾਈਕੋ ਨਹੀਂ ਕਿਹਾ
ਨਹੀਂ ਨਹੀਂ ਇੱਕ
ਸੁਣਿਓ
ਇਹ-
ਨਹੀਂ ਤੁਸੀਂ ਆਪੇ ਗੱਲ ਕਰੀ ਆ।
ਇੱਕ ਤੁਸੀਂ ਦੇਖੋ ਨਾ ਤੁਸੀਂ ਤੁਸੀਂ ਮਹਿਲਾਵਾਂ ਦੀ ਇੱਜ਼ਤ ਹੀ ਨਹੀਂ ਕਰਦੇ ਤੁਸੀਂ ਉਹਨੂੰ ਵੀ ਕੋਈ ਮਾਲ ਗਿਆ ਤਾਂ
ਉਹਨੂੰ ਮੈਂ ਸਾਈਕੋ ਨਹੀਂ ਕਿਹਾ ਮੈਂ ਉਦਾਂ ਵੈਸੇ ਫੈਕਟਰੀ ਆ ਕੇ ਗਲਤੀ ਮੇਰੀ ਪਤਾ ਕੀ ਹੈ ਕਿ ਮੈਂ ਫੈਕਟਰੀ ਦੀ ਗੱਲ ਘਰੇ ਆ ਕੇ ਕਰਦੀ
ਸਰ ਇਹਨੂੰ ਸਾਰੀਆਂ ਕੁੜੀਆਂ ਸੈਕੋ ਲੱਗਦੀਆਂ ਇਹ ਇੱਕ ਸਹੀ ਆ
ਨਹੀਂ ਦੇਖੋ ਚਲੋ ਤੁਸੀਂ ਆਪਣੀ
ਸਿੱਧੀ ਜਿਹੀ ਗੱਲ
ਇਹਦੇ ਘਰ ਦੇ ਸਹੀ ਆ ਇਹਦੀ ਭੈਣ ਸਹੀ ਆ ਬਾਕੀ ਸਾਰੀਆਂ ਜਿੰਨੀਆਂ ਵੀ ਲੇਡੀ ਸੈਕੋ ਆ।
ਇੱਕ ਮਿੰਟ ਤੁਸੀਂ ਆਪਣੀ ਇੱਕ ਮਿੰਟ ਭਾਜੀ
ਜੇ ਮੈਂ ਨਸ਼ੇ ਕਰਦਾ ਨਾ ਤਾਂ ਤੇਰੀ ਮਾਂ ਤੇ ਤੇਰੇ ਭਰਾ ਵੇਖਦੇ ਮੈਂ ਉਹਨਾਂ ਕੋਲ ਲੈ ਕੇ ਆਉਣਾ ਸਿੱਧੀ ਜਿਹੀ
ਜਾਓ ਚੱਲ
ਤੁਸੀਂ ਆਪ
ਮੈਡਮ ਸਰ ਉਹ ਲੇਡੀਜ਼ ਦਾ ਲੇਡੀਜ਼ ਦਾ ਕਹਿਣਾ ਮੇਰੀ ਘਰ ਵਾਲੇ ਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਆ ਇਸ ਕਰਕੇ ਮੈਂ ਮੈਂ ਪਰੇਸ਼ਾਨ ਹੋ ਰਹੀ ਹਾਂ।
ਉਹ ਕੀਤੀ ਜਾਊਗੀ ਚਲੋ ਚਾਰ ਸਾਹਿਬ ਹੈ ਨਹੀਂ ਕਿ ਮੌਕੇ ਤੇ ਇੱਥੇ। ਉਹ ਵੀ ਆਪਦੇ ਉੱਥੇ ਆ ਕੇ ਦਰਖਾਸਤ ਦੇ ਵਿੱਚ ਲਿਖਾਵੇ।
ਹੂੰ।
ਬਾਕੀ ਇਹਨਾਂ ਦਾ ਪਹਿਲਾਂ ਵੀ ਚੱਲਦਾ ਕੋਰਟ ਕੇਸ ਦਰਖਾਸਤਾਂ ਨੇ ਪੰਜ ਪੰਜ ਨੰਬਰ ਥਾਣੇ 'ਚ ਪੈਂਦੀਆਂ।
ਕੋਈ ਨਹੀਂ ਪੰਜ
ਹੂੰ
ਪੰਜ ਨੰਬਰ ਥਾਣੇ 'ਚ ਵੀ
ਨੰਬਰ ਥਾਣੇ ਜਾ ਕੇ ਆਪਾਂ ਕਰਦੇ ਗੱਲ ਬੁਲਾ ਲੈਣਾ ਮੈਂ
ਉੱਥੇ ਇਹਨਾਂ ਦਾ ਉੱਥੇ ਇਹਨਾਂ ਦਾ ਪੈਂਦਾ ਵਾ
ਤੇ ਤੁਹਾਡੀ ਅੰਦਰ ਦੇ ਸਟਾਫ ਨਾਲ ਕਿਸੇ ਨਾਲ ਗੱਲਬਾਤ ਹੋਈ ਕਿ
ਬੁਲਾਇਆ
ਨਹੀਂ ਹੱਲੇ ਨਹੀਂ ਹੋਈ ਅਸੀਂ ਤੈਨੂੰ ਆ ਕੇ ਪਰੇ ਅਸੀਂ ਤੈਨੂੰ ਚੌਂਕੀ ਪਰੇ ਕੀਤਾ ਉਹ ਕਹਿੰਦੇ ਸਾਡੇ ਕੋਲ ਨਹੀਂ।
ਇੱਧਰੋਂ ਕੋਈ ਅੰਦਰੋਂ ਗੱਲਬਾਤ ਪਤਾ ਲੱਗੀ ਕੋਈ ਇਦਾਂ ਦੀ ਗੱਲ ਹੈ ਜਾਂ ਨਹੀਂ ਹੈ?
ਉਹ ਤੋਂ ਪਹਿਲਾਂ ਕਹਿੰਦੇ ਸਾਡੇ ਕੋਲ ਮੁੰਡਾ ਜਿਹਾ ਛੁੱਟੀ ਤੇ ਆ
ਠੀਕ।
ਕੇਸ ਤਾਂ ਉਹਨਾਂ ਦਾ ਉੱਧਰ ਚੱਲਦਾ ਜੀ
ਕੇਸ ਚੱਲਦਾ ਪਿਆ
ਮਹਿਲਾ ਥਾਣੇ ਚੱਲਦਾ ਕੰਪਲੇਂਟ ਚੱਲਦੇ ਵੇ।
ਹਾਂ ਮਹਿਲਾ ਪੰਜ ਨੰਬਰ 'ਚ ਵੀ ਇਹਨਾਂ ਦਾ ਪਹਿਲਾਂ ਚੱਲਦਾ ਸੀ।
ਥਾਣੇ ਭੇਜਦੀ ਆ ਜੇ ਮਾਲਾ ਥਾਣੇ ਕੇਸ ਚੱਲਦਾ ਫਿਰ ਥਾਣੇ ਅੱਗੇ ਰਿਪੋਰਟ ਕਿਉਂ ਕਰਵਾਉਂਦੀ ਆ ਮਹਿਲਾ ਥਾਣੇ।
ਠੀਕ।
ਰੋਂਦੇ ਹੋਏ ਆਓਗੇ, ਹੱਸਦੇ ਹੋਏ ਜਾਓਗੇ। ਪੰਜਾਬ ਦੇ ਨੰਬਰ 1 ਤਾਂਤਰਿਕ ਗੁਰੂ ਸਿਕੰਦਰ ਜੀ 100% ਸਮਾਧਾਨ ਕਰਵਾਓ ਘਰ ਬੈਠੇ ਫੋਨ ਤੇ। ਹਰ ਇਲਮ ਦੇ ਮਾਹਿਰ ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਲਵ ਮੈਰਿਜ ਪ੍ਰੋਬਲਮ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕੇਸ, ਜਾਦੂ ਟੋਣਾ, ਕੀਤਾ ਕਰਾਇਆ, ਲਾਟਰੀ ਸੱਟਾ ਨੰਬਰ, ਰੁੱਸੇ ਨੂੰ ਮਨਾਉਣਾ, ਪ੍ਰੇਮੀ ਪ੍ਰੇਮਿਕਾ ਨੂੰ ਵਸ਼ ਕਰਵਾਓ। ਤੁਹਾਡੀ ਹਰ ਸਮੱਸਿਆ ਦਾ A to Z ਹੱਲ ਘਰ ਬੈਠੇ। ਸਪੈਸ਼ਲਿਸਟ ਵਸ਼ੀਕਰਨ ਦੇ ਮੁੱਠ ਕਰਨੀ। ਦੇਸ਼ ਵਿਦੇਸ਼ 'ਚ ਬੈਠੇ ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ ਜਰੂਰ ਸੰਪਰਕ ਕਰੋ। ਗੁਰੂ ਸਿਕੰਦਰ ਜੀ, ਮੋਬਾਈਲ ਨੰਬਰ 98786 12220, ਲੁਧਿਆਣਾ, ਪੰਜਾਬ।